ਇਹ ਵੀਡੀਓ ਮੇਰੇ ਪਿੰਡ ਦੇ ਨੌਜਵਾਨਾਂ ਲਈ, ਬੱਚਿਆਂ ਦੇ ਲਈ ਹੈ। ਮੈਂ ਤੁਹਾਨੂੰ ਕੰਪੈਟੀਟਿਵ ਦੀ ਤਿਆਰੀ ਕਰਵਾ ਰਿਹਾ, ਜਿਸ ਦੇ ਵਿੱਚ ਮੈਂ ਤੁਹਾਨੂੰ ਪੰਜਾਹ ਪਰਸੈਂਟ ਆਫ ਕੀਤਾ ਹੋਇਆ ਹੈਗਾ ਕਿ ਯਾਰ, ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰੋ, ਤੁਹਾਨੂੰ ਪੰਜਾਹ ਪਰਸੈਂਟ ਛੋਟ ਮਿਲੇਗੀ ਹੀ ਮਿਲੇਗੀ, ਚਾਹੇ ਜਿੰਨੀ ਮਰਜ਼ੀ ਜੋ ਕਿਸੇ ਨੂੰ ਫੀਸ ਦੇਣੀ ਪੈ ਰਹੀ ਹੈ। ਪੂਰਾ ਮੇਰਾ ਮਕਸਦ ਇਹ ਹੈ ਯਾਰ ਕਿ ਤੁਹਾਨੂੰ ਕੰਪੈਟੀਟਿਵ ਦੇ ਵੱਲ ਲੈ ਕੇ ਜਾਵਾਂ, ਮੈਂ ਤੁਹਾਨੂੰ ਜੌਬਸ ਦੇ ਵੱਲ ਲੈ ਕੇ ਜਾਵਾਂ, ਤੁਸੀਂ ਆਪਣੀ ਜੌਬ ਪ੍ਰਾਪਤ ਕਰਕੇ ਆਪਣੇ ਪਰਿਵਾਰ ਦਾ ਕੋਈ ਹਾਲਾਤ ਸੁਧਾਰ ਸਕੋ, ਉਹਨਾਂ ਦਾ ਫਾਇਦਾ ਕਰ ਸਕੋ, ਜਿਸ ਦੇ ਨਾਲ ਪਿੰਡ ਦਾ ਫਾਇਦਾ ਹੋ ਸਕੇ, ਪਿੰਡ ਦੇ ਨਾਲ ਹੁੰਦਾ ਜ਼ਿਲ੍ਹੇ ਦੇ ਹੁੰਦੇ ਹੁੰਦੇ ਇਵੈਂਚੁਅਲੀ ਪੰਜਾਬ ਦਾ ਫਾਇਦਾ ਹੋ ਸਕੇ। ਹੁਣ ਆਪਾਂ ਇੱਕ ਹੋਰ ਇੰਸਟੀਚਿਊਟ ਓਪਨ ਕਰ ਰਹੇ ਹਾਂ, ਨੋਵਾ ਇੰਸਟੀਚਿਊਟ ਓਪਨ ਕਰ ਰਹੇ ਹਾਂ, ਜਿਸ ਦੇ ਵਿੱਚ ਤੁਹਾਡਿਆਂ ਫਿਊਚਰ ਦੀਆਂ, ਭਵਿੱਖ ਨੂੰ ਲੈ ਕੇ ਜੋ ਜੌਬ ਓਪਰਚੁਨਿਟੀਜ਼ ਨੇ ਉਹ ਹੁੰਦੀਆਂ ਨੇ, ਉਹਨਾਂ ਦੀ ਤਿਆਰੀ ਕਰਵਾਈ ਜਾਏਗੀ। ਜਿਵੇਂ ਕਿ ਐਡੀਟਿੰਗ ਹੋ ਗਿਆ, ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ, ਵੀਡੀਓ ਐਡੀਟਿੰਗ ਹੋ ਗਿਆ, ਫੋਟੋ ਐਡੀਟਿੰਗ ਹੋ ਗਈ, ਸੋਸ਼ਲ ਮੀਡੀਆ ਦੀ ਮਾਰਕੀਟਿੰਗ ਹੋ ਗਈ, ਐਡਸ ਵਗੈਰਾ ਰਨ ਕਰਨੀਆਂ ਹੋ ਗਈਆਂ, V F X, green screen ਦਾ ਯੂਜ਼ ਕਰਨਾ, ਗ੍ਰਾਫਿਕਸ, ਪੋਸਟਰ ਤਿਆਰ ਕਰਨੇ, ਐਨੀਮੇਸ਼ਨ ਵਗੈਰਾ, ਕਾਰਟੂਨ ਜੇ ਜੋ ਹੁੰਦੇ ਆ ਉਹਨਾਂ ਨੂੰ ਤਿਆਰ ਕਰਨਾ। ਇਹ ਵੀ ਆਪਾਂ ਨਵੀਂ ਅਕੈਡਮੀ ਓਪਨ ਕਰ ਰਹੇ ਹਾਂ। ਹੁਣ ਇਹ ਜਿਹੜੇ ਕੋਰਸਸ ਹੁੰਦੇ ਨੇ, ਇਹ ਕੰਪੈਟੀਟਿਵ ਦੇ ਮਾਂ ਕੋਈ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ ਨਹੀਂ ਹੁੰਦੇ, ਇਹ ਬੜੇ ਮਹਿੰਗੇ ਕੋਰਸਸ ਹੁੰਦੇ ਨੇ, ਲੱਖਾਂ ਦੇ ਵਿੱਚ ਇਹਨਾਂ ਦਾ ਅਮਾਉਂਟ ਹੁੰਦਾ ਹੈ। ਪਰ ਹਾਂ, ਮੇਰੇ ਪਿੰਡ ਦੇ ਜਿੰਨੇ ਮੇਰੇ ਸਾਥੀ ਹੋਣਗੇ, ਦੋਸਤ, ਭੈਣ ਭਰਾ ਹੋਣਗੇ, ਮੇਰੇ ਤੋਂ ਛੋਟੇ ਹੋਣਗੇ, ਉਹਨਾਂ ਦੇ ਲਈ ਮੈਂ ਓਪਰਚੁਨਿਟੀ ਲਿਆ ਰਿਹਾ। ਚਾਹੇ ਯਾਰ ਲੱਖ ਰੁਪਏ ਦਾ ਕੋਰਸ ਹੋਵੇ, ਚਾਹੇ ਸਵਾ ਲੱਖ ਦਾ ਕੋਰਸ ਹੋਵੇ, ਚਾਹੇ ਪੰਜਾਹ ਦਾ ਹੋਵੇ, ਸੱਠ ਹਜ਼ਾਰ ਦਾ ਹੋਵੇ, ਜੋ ਵੀ ਹੋਵੇ, ਤੁਸੀਂ ਅਗਰ ਮੇਰੇ ਪਿੰਡ ਦੇ ਹੋ, ਤੁਸੀਂ ਇਸ ਚੀਜ਼ ਨੂੰ ਲਰਨ ਕਰਨਾ ਚਾਹੁੰਦੇ ਹੋ, ਸਿੱਖਣਾ ਚਾਹੁੰਦੇ ਹੋ ਤੇ ਸਿੱਖ ਕੇ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਵਧਣਾ ਚਾਹੁੰਦੇ ਹੋ, ਇੱਕ ਰੋਜੀ ਰੋਟੀ ਚੰਗੀ ਹੈ ਜਿਹੜੀ ਪ੍ਰਾਪਤ ਕਰਨਾ ਚਾਹੁੰਦੇ ਹੋ, ਕਿਉਂਕਿ ਇਹ ਸਿੱਖ ਕੇ ਤੁਸੀਂ ਕੰਪਨੀਆਂ ਦੇ ਵਿੱਚ ਜਾ ਸਕਦੇ ਹੋ, ਬਹੁਤ ਵੱਡੇ ਤੁਸੀਂ ਜੋ ਪੈਕੇਜ ਨੇ ਉਹ ਪ੍ਰਾਪਤ ਕਰ ਸਕਦੇ ਹੁੰਦੇ ਹੋ। ਇਹ ਇਦਾਂ ਦੇ ਕੋਰਸਸ ਦੀ ਫੀਸ ਇੱਕ ਰੁਪਿਆ ਵੀ ਘੱਟ ਨਹੀਂ ਹੁੰਦੀ, ਬਟ ਮੇਰੇ ਪਿੰਡ ਦੇ ਬੱਚਿਆਂ ਦੇ ਲਈ ਵੀ ਇਹ ਪੰਜਾਹ ਪਰਸੈਂਟ ਆਫ ਰਹੇਗੀ। ਆਪਾਂ ਇਹ ਅਕੈਡਮੀ ਓਪਨ ਕਰ ਰਹੇ ਹਾਂ, ਜਿੰਨੇ ਮਰਜ਼ੀ ਮਹਿੰਗੇ ਕੋਰਸਸ ਹੋਣ, ਤੁਹਾਨੂੰ ਪੰਜਾਹ ਪਰਸੈਂਟ ਦੇ ਵਿੱਚ ਤਿਆਰੀ ਕਰਵਾਵਾਂਗਾ। ਬਟ ਆਪਣਾ ਯਾਰ ਮਨ ਬਣਾ ਕੇ ਰੱਖੋ ਕੁਛ ਨਾ ਕੁਛ ਕਰਨ ਦਾ।